ਵਰਕ ਦੇ ਨਾਲ ਇਹਨੂੰ ਤਿਆਰ ਕੀਤਾ। handwork ਜਿਹੜਾ ਘੇਰੇ ਤੇ ਰਹੇਗਾ। ਕੰਮ ਦੇਖੋ ਜੀ।
ਜੇ ਕੋਈ course ਸਿੱਖਣ ਦੇ ਲਈ ਇੰਟਰਸਟਡ ਹੈਗਾ, ਕਢਾਈਆਂ ਕਰਨੀਆਂ ਸਿੱਖਣਾ ਚਾਹੁੰਦਾ, ਤਾਂ ਸਾਡੇ ਨਾਲ ਕੰਟੈਕਟ ਕਰਕੇ aariwork, handwork, ਮਸ਼ੀਨੀ ਵਰਕ ਦੀਆਂ ਕਢਾਈਆਂ ਸਿੱਖ ਸਕਦੇ ਹੋ। ਜਿਹੜੇ ਸਾਡੇ ਬੈਚ ਆ, ਇਹ 15 ਮਾਰਚ ਤੋਂ ਸਟਾਰਟ ਹੋਣਗੇ। ਅਗਰ ਕੋਈ ਵੀ ਭੈਣ ਇੰਟਰਸਟਡ ਹੈ ਤਾਂ ਸਾਡੇ ਸਕਰੀਨ ਦੇ ਉੱਪਰ ਦਿੱਤੇ ਗਏ ਨੰਬਰ ਤੇ ਸਾਨੂੰ ਕੰਟੈਕਟ ਕਰ ਸਕਦੇ ਹੋ, ਮੈਸੇਜ ਕਰ ਸਕਦੇ ਹੋ।
ਸਤਿ ਸ਼੍ਰੀ ਅਕਾਲ ਜੀ, welcome ਤੁਹਾਡਾ ਆਪਣੇ YouTube ਤੇ Facebook channel The Gursifat Vlogs ਤੇ ਅੱਜ ਆਪਾਂ ਤੁਹਾਡੇ ਸਾਹਮਣੇ ਬਹੁਤ ਸੋਹਣੇ ਸੋਹਣੇ suit ਲਿਆਏ ਆ। ਵੀਡੀਓ ਕਾਫੀ ਟਾਈਮ ਬਾਅਦ ਬਣਾ ਰਹੇ ਕਿਉਂਕਿ ਥੋੜੇ ਬਿਜ਼ੀ ਸੀ, ਸੈਲੂਨ ਦੇ ਕੰਮ 'ਚ ਵੀ ਬਿਜ਼ੀ ਸੀ ਤੇ ਇੱਧਰ ਆਪਾਂ ਮਤਲਬ ਵਰਕ ਵੀ ਆਪਣੇ ਨਾਲ ਦੇ ਨਾਲ ਹੋ ਰਿਹਾ ਸੀ ਤੇ ਜਾ ਰਹੇ ਸੀਗੇ, ਸੀਜ਼ਨ ਥੋੜਾ ਜ਼ਿਆਦਾ ਚੱਲ ਰਿਹਾ ਸੀ, ਬਾਕੀ ਆਪਣੀ ਮੈਰਿਜ ਸੀ, ਉਹਦੇ ਵਿੱਚ ਬਿਜ਼ੀ ਸੀਗੇ। ਤੇ ਹੁਣ ਆਪਾਂ ਤੁਹਾਨੂੰ suit ਦਿਖਾ ਰਹੇ ਹਾਂ। ਬਹੁਤ ਸੋਹਣਾ suit ਜਿਹੜਾ ਰੈਡੀ ਕੀਤਾ ਹੋਇਆ, ਜਿਹਦੇ ਉੱਪਰ ਆਪਾਂ handwork ਦੇ ਨਾਲ ਇਹਨੂੰ ਤਿਆਰ ਕੀਤਾ। handwork ਜਿਹੜਾ ਘੇਰੇ ਤੇ ਰਹੇਗਾ। ਕੰਮ ਦੇਖੋ ਇਹਦੇ, ਸਿੱਪੀ, ਨਲਕੀ, ਥ੍ਰੈਡ ਔਰ ਪਰਲਸ ਯੂਜ਼ ਕੀਤੇ ਗਏ ਆ ਐਂਡ ਦਬਕਾ ਵਰਕ ਜਿਹੜਾ ਯੂਜ਼ ਕੀਤਾ ਗਿਆ। ਜਿਹੜੀ ਸਿੱਪੀ ਆ ਉਹ ਕਲਰਫੁਲ ਵਿੱਚ ਐਡ ਕੀਤੀ ਗਈ ਆ। ਕਲਰ ਕੰਟਰਾਸਟ ਵਿੱਚ ਬਹੁਤ ਸੋਹਣਾ ਯੂਜ਼ ਕੀਤਾ ਗਿਆ। ਬਹੁਤ ਪਿਆਰਾ suit ਜਿਹੜਾ ਰੈਡੀ ਕੀਤਾ ਵਾ। ਇਹ ਵਰਕ ਇਹਦੇ ਘੇਰੇ ਤੇ ਤੇ ਇਹਦੀਆਂ ਚਾਕਾਂ ਤੇ ਰਹੇਗਾ ਔਰ ਇਹ ਵਾਲਾ ਵਰਕ ਇਹਦੀ ਬਾਜੂ ਤੇ ਰਹੇਗਾ। ਔਰ ਇਹ ਇਹਦੀ ਬਾਟਮ ਆ, ਬਾਟਮ ਦੇ ਉੱਪਰ ਵੀ ਬਹੁਤ ਪਿਆਰਾ ਵਰਕ ਕੀਤਾ ਗਿਆ। ਇਹ ਵਾਲਾ ਵਰਕ ਇਹਦੀ ਬਾਟਮ ਤੇ ਰਹੇਗਾ। ਬਹੁਤ ਸੋਹਣੀ ਜਿਹੜੀ ਬਾਟਮ ਵੀ ਰੈਡੀ ਕੀਤੀ ਗਈ, ਸੇਮ ਉਸੇ ਤਰ੍ਹਾਂ ਕਲਰ ਕੰਟਰਾਸਟ ਇਹਦੇ ਵਿੱਚ ਯੂਜ਼ ਕੀਤੇ ਗਏ ਆ। ਲਾਈਟ ਜਿਹੀ ਸ਼ੇਡ ਜਿਹੜਾ ਕਰੇਪ ਦਾ ਇੱਕ suit ਆ ਰੈਡੀ ਕੀਤਾ, ਜਿਹਦੇ ਘੇਰੇ ਦੇ ਉੱਪਰ ਬੜਾ ਸਲੀਕ ਤੇ ਬਹੁਤ ਸੋਹਣਾ ਵਰਕ ਰਹੇਗਾ ਔਰ ਇਹ ਵਾਲਾ ਵਰਕ ਇਹਦੀ ਬਾਜੂ ਦੇ ਉੱਪਰ ਆਏਗਾ। ਦਬਕਾ ਵਰਕ ਤੇ ਸਿੱਪੀ ਦੇ ਨਾਲ ਇਹਨੂੰ ਫਿਨਿਸ਼ਿੰਗ ਦਿੱਤੀ ਗਈ ਹੈ, ਕਸਟਮਾਈਜ਼ ਕੀਤਾ। ਬਹੁਤ ਪਿਆਰਾ ਤੇ ਲਾਈਟ weight ਜਿਹੜਾ suit ਇਹ ਆਪਾਂ ਰੈਡੀ ਕੀਤਾ। ਅੱਗੇ ਬਹੁਤ ਸੋਹਣਾ ਖੀਨ ਖਾਬ ਪਿਓਰ ਦੇ ਵਿੱਚ ਆਪਾਂ suit ਰੈਡੀ ਕੀਤਾ ਵਾ, ਜਿਹਦੇ ਘੇਰੇ ਤੇ ਤੇ ਚਾਕਾਂ ਦੇ ਨਾਲ ਆਪਾਂ ਥ੍ਰੈਡ ਵਰਕ ਦੇ ਨਾਲ ਇਹਨੂੰ ਕਸਟਮਾਈਜ਼ ਕੀਤਾ ਵਾ। ਕਲਰ ਕੰਟਰਾਸਟ ਵੀ ਬਹੁਤ ਪਿਆਰੇ ਯੂਜ਼ ਕੀਤੇ ਗਏ ਆ ਔਰ ਇਹ ਵਾਲਾ ਵਰਕ ਇਹਦੀ ਬਾਜੂ ਦੇ ਉੱਪਰ ਰਹੇਗਾ। ਇਹਦੇ ਵਿੱਚ ਵੀ ਜਿਹੜੇ ਕਲਰ ਕੰਟਰਾਸਟ ਆ ਬਹੁਤ ਵਧੀਆ ਯੂਜ਼ ਕੀਤੇ ਆ। ਅਗਰ ਤੁਸੀਂ ਕਿੱਦਾਂ ਦਾ ਵੀ ਕੋਈ ਵੀ suit ਰੈਡੀ ਕਰਵਾਉਣਾ ਚਾਹੁੰਦੇ ਹੋ, ਡਿਜ਼ਾਈਨਿੰਗ ਭੇਜ ਕੇ ਆਪਣਾ suit ਜਿਹੜਾ ਰੈਡੀ ਕਰਵਾ ਸਕਦੇ ਹੋ। ਬਹੁਤ ਸੋਹਣਾ ਰੈੱਡ ਕਲਰ ਦਾ suit ਜਿਹੜਾ ਆਪਾਂ ਕਸਟਮਾਈਜ਼ ਕੀਤਾ ਆਰੀ ਪਲੱਸ ਹੈਂਡ ਦੇ ਵਿੱਚ, ਜਿਹਦਾ ਨੈਕ ਦੇ ਉੱਪਰ ਪੈਨਲਸ ਤੇ ਘੇਰਾ ਬਹੁਤ ਪਿਆਰਾ ਰਹਿਣ ਵਾਲਾ। ਫੁੱਲ ਹੈਵੀ suit ਆ ਇਹ। ਬਣਨ ਤੋਂ ਬਾਅਦ ਇਹਦੀ ਗ੍ਰੇਸ ਜਿਹੜੀ ਕਾਫੀ ਆਏਗੀ। ਨੈਕ ਦੇ ਉੱਪਰ ਵਰਕ ਆਏਗਾ ਪੈਨਲਸ ਤੇ, ਉਸ ਤੋਂ ਬਾਅਦ ਇਹਦੇ ਘੇਰੇ ਦੇ ਉੱਪਰ ਬਹੁਤ ਸੋਹਣਾ ਮਤਲਬ ਸਿੱਪੀ ਵਰਕ ਵਿੱਚ ਯੂਜ਼ ਕੀਤਾ ਗਿਆ। ਆਰੀ ਪਲੱਸ ਹੈਂਡ ਆ। ਕਲਰਫੁਲ ਸਿੱਪੀ ਲਗਾ ਕੇ ਆਪਾਂ ਇਹਨੂੰ ਜਿਹੜੀ ਫਿਨਿਸ਼ਿੰਗ ਦਿੱਤੀ ਹੈ ਤੇ ਕਲਰ ਕੰਟਰਾਸਟ ਵੀ ਬਹੁਤ ਸੋਹਣਾ ਲੱਗ ਰਿਹਾ। ਔਰ ਇਹ ਵਾਲਾ ਵਰਕ ਇਹਦੀ ਬਾਜੂ ਤੇ ਆਏਗਾ। ਬਾਜੂ ਦੇ ਉੱਪਰ ਵੀ ਬਹੁਤ ਪਿਆਰਾ ਵਰਕ ਕੀਤਾ ਗਿਆ। ਨੈਕ ਦੇ ਉੱਪਰ ਵੀ ਜਿਵੇਂ ਸਪੈਰੋ ਬਣਾਈ ਹੋਈ ਹੈ, ਬਹੁਤ ਪਿਆਰਾ ਵਰਕ ਕੀਤਾ ਗਿਆ ਇਹ ਵੀ। ਤਾਂ ਉਹ ਜਿਹੜੀ ਇਹਦੀ ਬਾਟਮ ਰਹੇਗੀ, ਬਾਟਮ ਦੇ ਉੱਪਰ ਵੀ ਜਿਹੜਾ ਵਰਕ ਕੀਤਾ ਗਿਆ, ਸੇਮ ਬਾਜੂ ਵਾਲਾ ਵਰਕ ਆਏਗਾ। ਬਾਟਮ ਤੇ ਬਾਜੂ ਦੇ ਉੱਪਰ ਸੇਮ ਇਹੀ ਵਰਕ ਆਏਗਾ। ਆਰੀ ਪਲੱਸ ਹੈਂਡ ਦੇ ਵਿੱਚ ਤੁਸੀਂ ਆਪਣੇ ਬਜਟ ਦੇ ਵਿੱਚ ਕੋਈ ਵੀ suit ਜਿਹੜਾ ਰੈਡੀ ਕਰਵਾ ਸਕਦੇ ਹੋ। suit ਬਹੁਤ ਹੈਵੀ ਹੈ, ਜਦੋਂ ਸਟਿਚ ਹੋ ਗਿਆ ਉਸ ਤੋਂ ਬਾਅਦ suit ਦੀ ਬਹੁਤ ਜ਼ਿਆਦਾ ਗ੍ਰੇਸ ਪਏਗੀ।
ਇਹ ਵਾਲੇ suit ਤੇ ਆਪਾਂ ਪੈਚ ਵਰਕ ਲਗਾ ਕੇ ਇਹਨੂੰ ਰੈਡੀ ਕੀਤਾ। ਇਹਦਾ ਜਿਹੜਾ ਪੈਚ ਆ ਉਹ ਫਰੰਟ ਤੇ ਵੀ ਆਏਗਾ ਔਰ ਬੈਕ ਤੇ ਵੀ ਸੇਮ ਆਏਗਾ। ਫਰੰਟ ਦੇ ਉੱਪਰ ਪੈਚ ਦੇ ਨਾਲ ਇਹਦੇ ਡਾਟਸ ਰਹਿਣਗੇ, ਬਟ ਬੈਕ ਤੇ ਇਕੱਲਾ ਪੈਚ ਹੀ ਆਏਗਾ ਔਰ ਸੇਮ ਪੈਚ ਇਹਦਾ ਜਿਹੜਾ ਬਾਜੂ ਤੇ ਆਏਗਾ। ਇਹ ਵਾਲਾ suit ਅਜੇ ਪ੍ਰੋਸੈਸਿੰਗ 'ਚ ਚੱਲ ਰਿਹਾ। ਇਹਦੇ ਉੱਪਰ ਵੀ ਪੈਚ ਵਰਕ ਲਗਾ ਕੇ ਇਹਨੂੰ ਬਹੁਤ ਸੋਹਣਾ ਕਸਟਮਾਈਜ਼ ਕੀਤਾ ਗਿਆ। ਇਹ ਵਾਲਾ suit ਜਿਹੜਾ ਰੈਡੀ ਹੋਣ ਤੋਂ ਬਾਅਦ ਤੁਸੀਂ ਦੇਖੋ, ਇਹਦੇ ਵਿੱਚ ਡਾਟਸ ਵੀ ਲੱਗੇ ਹੋਏ ਨੇ। ਫਰੰਟ ਤੇ ਇਹਦੇ ਡਾਟਸ ਆਣਗੇ ਔਰ ਬੈਕ ਤੇ ਡਾਟਸ ਨਹੀਂ ਆਣਗੇ, ਬਟ ਪੈਚ ਵਰਕ ਜਿਹੜਾ ਦੋਨੋਂ ਸਾਈਡ ਹੀ ਆਏਗਾ। ਔਰ ਬਾਜੂ ਦੇ ਉੱਪਰ ਵੀ ਸੇਮ ਪੈਚ ਵਰਕ ਲਗਾ ਕੇ ਇਹਨੂੰ ਆਪਾਂ ਕਸਟਮਾਈਜ਼ ਕੀਤਾ ਔਰ ਇਹਦੀ ਬਾਟਮ ਦੇ ਉੱਪਰ ਕੋਈ ਵਰਕ ਨਹੀਂ ਰਹੇਗਾ। ਅਗਰ ਤੁਸੀਂ ਬਾਟਮ ਤੇ ਵੀ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਬਾਟਮ ਤੇ ਸੇਮ ਬਾਜੂ ਨਾਲ ਦੇ ਆਪਾਂ ਜਿਹੜਾ ਇਹਦੇ ਵਰਕ ਕਰਕੇ suit ਨੂੰ ਕਸਟਮਾਈਜ਼ ਕਰ ਸਕਦੇ ਹਾਂ, ਬਟ ਫਰੰਟ ਤੋਂ ਇਹਦੀ ਲੁੱਕ ਬਹੁਤ ਪਿਆਰੀ ਲੱਗ ਰਹੀ ਹੈ।
ਫਰੋਜ਼ੀ ਕਲਰ ਦੇ suit ਦੇ ਉੱਪਰ ਜਿਹੜਾ ਕਿ ਚੈੱਕ ਕਰੇਪ ਦੇ ਵਿੱਚ ਰਹੇਗੀ, ਬਹੁਤ ਸੋਹਣਾ ਫੈਬਰਿਕ ਇਹਦਾ, ਤੇ ਉਹਦੇ ਉੱਪਰ ਹੀ ਆਪਾਂ ਆਰੀ ਦੇ ਨਾਲ suit ਰੈਡੀ ਕੀਤਾ, ਜਿਹਦੇ ਵਿੱਚ ਆਪਾਂ ਬਾਟਮ ਦੇ ਉੱਪਰ ਵਰਕ ਕੀਤਾ ਔਰ ਬਾਜੂ ਦੇ ਉੱਪਰ ਵਰਕ ਕੀਤਾ। ਜਿਹੜਾ ਇਹ ਵਰਕ ਇਹਦੇ ਵਿੱਚ ਆਪਾਂ ਆਰੀ ਦੇ ਨਾਲ ਜ਼ਰੀ ਯੂਜ਼ ਕੀਤੀ ਹੈ ਤੇ ਨਾਲ ਹੀ ਆਪਾਂ ਥ੍ਰੈਡ ਯੂਜ਼ ਕੀਤਾ, ਜਿਹੜਾ ਕਿ ਮਜ਼ੰਟਾ ਸ਼ੇਡ ਦਾ ਰਹੇਗਾ। ਜਿਹੜੀ ਬਾਟਮ ਤਿਆਰ ਕੀਤੀ ਉਹ ਆਪਾਂ ਸਟ੍ਰੇਟ ਲੁੱਕ 'ਚ ਕੀਤੀ ਆ, ਸਟ੍ਰੇਟ ਇਹਦੇ ਨਾਲ ਬਾਟਮ ਰੈਡੀ ਕੀਤੀ ਹੈ। ਬਾਟਮ ਦੇ ਉੱਪਰ ਵੀ ਸੇਮ ਵਰਕ ਇਹੀ ਆਏਗਾ ਜਿਹੜਾ ਕਿ ਇਹਦੀ ਬਾਜੂ ਦੇ ਉੱਪਰ ਆ ਰਿਹਾ। ਬਹੁਤ ਪਿਆਰਾ ਤੇ ਬਹੁਤ ਹੀ ਸਿੰਪਲ ਜਿਹਾ ਵਰਕ ਆ, ਜਿਹੜਾ ਕਿ ਖਾਦੀ ਦੇ ਵਿੱਚ ਫੈਬਰਿਕ ਰਹੇਗਾ ਔਰ ਸ਼ੇਡ ਇਹਦੀ ਰਾਣੀ ਕਲਰ ਦੀ, ਬਹੁਤ ਸੋਹਣਾ ਪਿੰਕ ਕਲਰ ਦਾ suit ਹੈ, ਜਿਹਦੇ ਉੱਪਰ ਆਪਾਂ handwork ਕੀਤਾ ਤੇ handwork ਬਹੁਤ ਹੀ ਸਫਾਈ ਦੇ ਨਾਲ ਤੇ ਬਹੁਤ ਬਰੀਕੀ ਕੰਮ ਕੀਤਾ ਗਿਆ, ਜਿਹਦੇ ਵਿੱਚ ਨਲਕੀ, ਸਿੱਪੀ, ਮੋਤੀ, ਕਟਦਾਣਾ ਸਾਰਾ ਕੁਝ ਯੂਜ਼ ਕਰਕੇ ਇਹਨੂੰ ਬੜੀ ਸੋਹਣੀ ਇੱਕ ਵਧੀਆ ਲੁੱਕ ਦਿੱਤੀ ਗਈ ਆ। ਜਿਹਦੀ ਸ਼ਰਟ ਦੇ ਉੱਪਰ ਨੈਕ ਵੀ ਬਣੇਗਾ ਔਰ ਪੈਨਲਸ ਬਣਨਗੇ, ਵਿੱਚ ਇਹਦੇ ਬੂਟੇ ਆਣਗੇ, ਇਹ ਵਾਲੇ ਬੂਟੇ ਆਣਗੀਆਂ। ਘੇਰੇ ਦੇ ਉੱਪਰ ਵੀ ਵਰਕ ਕੀਤਾ ਗਿਆ ਔਰ ਸਾਈਡਾਂ ਤੇ ਇਹਦੇ ਜਿਹੜੇ ਆ ਬਹੁਤ ਛੋਟੇ ਛੋਟੇ ਡਾਟਸ ਜਿਹੜੇ handwork ਦੇ ਉਹ ਲਗਾਏ ਗਏ ਨੇ ਤੇ ਜਿਹਦਾ ਸੇਮ ਵਰਕ ਇਹਦੀ ਬਾਜੂ ਦੇ ਉੱਪਰ ਰਹੇਗਾ। ਇਹ ਵਾਲਾ ਵਰਕ ਨੂੰ ਤੁਸੀਂ ਨੇੜੇ ਤੋਂ ਬਹੁਤ ਕਲੋਜ਼ ਤੋਂ ਦੇਖ ਸਕਦੇ ਹੋ ਸਫਾਈ ਇਹਦੀ। ਇਹ ਇਹਦੇ ਬਾਜੂ ਦੇ ਉੱਪਰ ਵਰਕ ਰਹੇਗਾ ਔਰ ਸੇਮ ਵਰਕ ਇਹਦੀ ਬਾਟਮ ਦੇ ਉੱਪਰ ਵੀ ਆਏਗਾ। ਇਹ ਵਾਲਾ ਵਰਕ ਇਹਦੀ ਬਾਟਮ ਤੇ ਆਏਗਾ। ਅੱਗੇ ਆਪਾਂ ਸਿਲਕ ਦੇ ਫੈਬਰਿਕ ਦੇ ਉੱਪਰ ਰਾਇਲ ਬਲੂ ਕਲਰ ਦਾ ਇੱਕ suit ਤਿਆਰ ਕੀਤਾ, ਜਿਹਦੇ ਘੇਰੇ ਦੇ ਉੱਪਰ ਔਰ ਚਾਕਾਂ ਦੇ ਉੱਪਰ ਬਹੁਤ ਮਤਲਬ ਬਰੀਕੀ ਦੇ ਨਾਲ ਕੰਮ ਕੀਤਾ ਗਿਆ ਵਾ, ਜਿਹਦੇ ਵਿੱਚ ਪਰਲਸ, ਸਿੱਪੀ, ਕਟਦਾਣਾ, ਦਬਕਾ ਯੂਜ਼ ਕਰਕੇ ਇਹਨੂੰ ਇੱਕ ਬੜੀ ਵਧੀਆ ਫਿਨਿਸ਼ਿੰਗ ਦਿੱਤੀ ਗਈ ਆ। ਔਰ ਸਾਈਡਾਂ ਦੇ ਇਹਦੇ ਵਿੱਚ ਇਹ ਅੰਬੀ ਰਹੇਗੀ, ਇਹ ਵਾਲੇ ਜਿਹੜੇ ਆਪਾਂ ਡਿਜ਼ਾਈਨ ਇੱਧਰ ਰੈਡੀ ਕੀਤਾ। ਔਰ ਜਿਹੜੀ ਇਹਦੀ ਬਾਜ਼ੂ ਆ ਉਹਦੇ ਉੱਪਰ ਵੀ ਸੇਮ ਆਹੀ ਵਰਕ ਆਏਗਾ ਜੋ ਇਹਦੇ ਘੇਰੇ ਤੇ ਆ ਰਿਹਾ ਔਰ ਨਾਲ ਇਹਦੇ ਸੈਂਟਰ ਦੇ ਵਿੱਚ ਅੰਬੀ ਬਣਾਈ ਗਈ ਹੈ, ਜਿਹਦੇ ਵਿੱਚ handwork ਜਿਹਨੂੰ ਦਬਕੇ ਦੇ ਨਾਲ, ਨਲਕੀ ਦੇ ਨਾਲ ਤੇ ਆਪਾਂ ਪਰਲਸ ਲਗਾ ਕੇ ਬਹੁਤ ਸੋਹਣੀ ਇਹਨੂੰ ਫਿਨਿਸ਼ਿੰਗ ਦਿੱਤੀ ਆ। ਔਰ ਸੇਮ ਵਰਕ ਇਹੀ ਇਹਦੀ ਬਾਟਮ ਦੇ ਉੱਪਰ ਵੀ ਆਏਗਾ, ਇਹ ਵਾਲਾ ਵਰਕ। ਪਿਓਰ ਕਰੇਪ ਦੇ ਉੱਪਰ ਬਹੁਤ ਸੋਹਣਾ ਇੱਕ suit ਰੈਡੀ ਕੀਤਾ, ਜਿਹੜਾ ਕਿ ਏ ਸ਼ੇਪ ਦੇ ਵਿੱਚ ਰਹੇਗਾ, ਜਿਹਦੇ ਘੇਰੇ ਦੇ ਉੱਪਰ ਬਹੁਤ ਸੋਹਣੇ ਫਲਾਵਰ ਆਣਗੇ ਔਰ ਵਿੱਚ ਸਾਰੇ ਪੈਨਲਸ ਆਣਗੇ। ਇਹ ਜਿਹੜਾ ਆਪਾਂ ਪਿਓਰ ਕਰੇਪ ਦੇ ਉੱਪਰ ਇਹਨੂੰ ਰੈਡੀ ਕੀਤਾ, ਫਰੋਜ਼ੀ ਕਲਰ, ਬਹੁਤ ਪਿਆਰਾ ਕਲਰ ਹੈ ਵੀ। ਤੇ ਬਾਕੀ ਨੈਕ ਦੇ ਉੱਪਰ ਸੇਮ ਇਦਾਂ ਹੀ ਵਰਕ ਆਏਗਾ। ਆਰੀ ਪਲੱਸ ਹੈਂਡ ਇਹਦਾ ਉੱਪਰ ਵਰਕ ਕੀਤਾ ਗਿਆ ਵਾ। ਜਿਹੜੀ ਫਿਨਿਸ਼ਿੰਗ ਆ ਬਹੁਤ ਵਧੀਆ ਦਿੱਤੀ ਗਈ ਹੈ, ਨਲਕੀ, ਪਰਲਸ ਔਰ ਸਿੱਪੀ ਦੇ ਨਾਲ ਕੰਮ ਜਿਹੜਾ ਬਹੁਤ ਸੋਹਣਾ ਤੇ ਐਂਟੀਕ ਕੀਤਾ ਗਿਆ ਇਹਦੇ ਉੱਪਰ। ਔਰ ਸੇਮ ਵਰਕ ਕੁਛ ਇਦਾਂ ਦੇ ਪੈਨਲਸ ਇਹਦੀ ਬਾਜੂ ਦੇ ਉੱਪਰ ਵੀ ਆਣਗੇ।
ਇਹ ਵਰਕ ਇਹਦੀ ਬਾਜੂ ਤੇ ਰਹੇਗਾ। ਔਰ ਤੇ ਸੇਮ ਆਪਾਂ ਦੋ suit ਰੈਡੀ ਕੀਤੇ ਆ, ਬਹੁਤ ਸੋਹਣੇ suit ਹੈ ਵੀ। ਅਗਰ ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ suit ਕਸਟਮਾਈਜ਼ ਕਰਵਾਉਣਾ ਚਾਹੁੰਦੇ ਹੋ ਤਾਂ ਸਾਨੂੰ WhatsApp ਦੇ ਉੱਪਰ ਫੋਟੋ ਭੇਜ ਕੇ ਆਪਣਾ suit ਜਿਹੜਾ ਰੈਡੀ ਕਰਵਾ ਸਕਦੇ ਹੋ। ਤੇ ਜਿਨ੍ਹਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, The Gursifat Vlogs। Thank you ਜੀ।